ਹੈਲੋ ਜੀ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਪੇਠੇ ਦੀ ਸਬਜ਼ੀ, ਜਿਹਨੂੰ ਕਿ ਕੱਦੂ ਦੀ ਸਬਜ਼ੀ ਕਿਹਾ ਜਾਂਦਾ ਹੈ। ਵੈਸੇ ਤਾਂ ਬਹੁਤ ਵਾਰੀ ਤੁਸੀਂ ਬਣਾਈ ਹੋਵੇਗੀ, ਪਰ ਮੇਰੇ ਤਰੀਕੇ ਨਾਲ ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਬਿਲਕੁਲ ਹਲਵਾਈ ਸਟਾਈਲ ਢਾਬੇ ਤੇ ਜਿਵੇਂ ਤੁਸੀਂ ਖਾਂਦੇ ਹੋ, ਉਸੇ ਤਰੀਕੇ ਦੀ ਹੀ ਬਣੇਗੀ। ਬਹੁਤ ਹੀ ਖੱਟੀ ਮਿੱਠੀ ਹੈ ਨਾ। ਜ਼ਿਆਦਾਤਰ ਪੇਠੇ ਦੀ ਸਬਜ਼ੀ ਨਾ ਬਹੁਤ ਘੱਟ ਖਾਂਦੇ ਆ, ਕਹਿੰਦੇ ਨੇਗੇ ਵੀ ਇਹ ਗਿੱਲੀ ਗਿੱਲੀ ਜਿਹੀ ਰਹਿ ਜਾਂਦੀ ਹੈ, ਪਾਣੀ ਜਿਹਾ ਰਹਿ ਜਾਂਦਾ ਹੈਗਾ। ਪਰ ਜਿਸ ਤਰੀਕੇ ਨਾਲ ਮੈਂ ਤੁਹਾਨੂੰ ਦੱਸੂੰਗੀ ਨਾ, ਬਿਲਕੁਲ ਪਾਣੀ ਵੀ ਨਹੀਂ ਰਹੇਗਾ ਤੇ ਨਾ ਜਿਹੜੇ ਭੈਣ ਭਰਾ ਬੈ ਤੋਂ ਡਰਦੇ ਵੀ ਨਹੀਂ ਖਾਂਦੇ ਵੀ ਬੈ ਹੋ ਜਾਂਦੀ ਹੈ, ਤਾਂ ਉਹ ਵੀ ਨਹੀਂ ਹੋਵੇਗੀ। ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ, ਇਹ ਕੱਦੂ ਹੈ ਜਿਹਨੂੰ ਪੇਠਾ ਆਪਾਂ ਕਹਿੰਦੇ ਆ, ਇਹਨੂੰ ਤੁਸੀਂ ਚੰਗੇ ਤਰੀਕੇ ਦੇ ਨਾਲ ਪਹਿਲਾਂ ਉੱਪਰੋਂ ਛਿੱਲ ਲੈਣਾ। ਤੁਸੀਂ ਬਿਨਾਂ ਛਿੱਲੇ ਵੀ ਬਣਾ ਸਕਦੇ ਹੋ, ਕਿਉਂਕਿ ਕਈ ਪਰਿਵਾਰ ਮੈਂ ਦੇਖਿਆ ਵੀ ਬਿਨਾਂ ਛਿੱਲੇ ਵੀ ਬਣਾਉਂਦੇ ਆ। ਤੇ ਹੁਣ ਚੰਗੇ ਤਰੀਕੇ ਨਾਲ ਆਪਾਂ ਨੇ ਕੱਟ ਲੈਣੀਆਂ ਨੇ ਇਹਦੇ ਵੱਡੀਆਂ ਵੱਡੀਆਂ ਫਾੜੀਆਂ। ਤੇ ਨਾਲ ਹੀ ਆਪਾਂ ਤੁਹਾਨੂੰ ਦਿਖਾਤਾ ਆਪਣਾ ਸੋਫਾ। ਇਹ ਸੋਫਾ ਸੈੱਟ ਆਪਾਂ ਹੁਣ ਨਵਾਂ ਲੈ ਕੇ ਆਏ ਆ, ਤੇ ਪੁਰਾਣਾ ਮੇਰੇ ਵਿਆਹ ਵਾਲਾ ਸੀਗਾ, ਉਹ ਥੋੜ੍ਹਾ ਜਿਹਾ ਨਾ ਖਰਾਬ ਹੋ ਗਿਆ ਸੀ। ਤੇ ਇਸ ਤਰੀਕੇ ਦੇ ਨਾਲ ਆਪਾਂ ਨੇ ਕੱਟ ਲਏ ਪੀਸ। ਪੀਸ ਤੁਸੀਂ ਮੋਟੇ ਛੋਟੇ ਜਿੰਨਾ ਕੁ ਤੁਸੀਂ ਆਪਣੇ ਸਾਈਜ਼ ਕੱਟਣਾ ਚਾਹੁੰਦੇ ਹੋ ਕੱਟ ਲਓ। ਤੇ ਇੱਕ ਚੀਜ਼ ਆਪਾਂ ਨੂੰ ਮੇਨ ਚਾਹੀਦੀ ਹੈ, ਮੇਥੇ ਤੇ ਜੀਰਾ, ਇਹ ਦੋਨੋਂ ਚੀਜ਼ਾਂ ਜ਼ਰੂਰੀ ਚਾਹੀਦੀਆਂ ਨੇ। ਤੇ ਧਨੀਆ, ਸੌਰੀ, ਲਸਣ ਆਪਣਾ ਤਾਜ਼ਾ ਪੱਟਿਆ ਹੋਇਆ, ਪਿਆਜ਼ ਤੇ ਦੋ ਮੈਂ ਆਲੂ ਛਿੱਲੇ ਛੋਟੇ ਸਾਈਜ਼ ਦੇ। ਜਿਹੜੇ ਕਿ ਆਲੂ ਹੈ ਇਹ ਇਹਦੇ ਵਿੱਚ ਮੇਨ ਰੋਲ ਕਰਦੇ ਆ। ਜਿਵੇਂ ਕਿ ਆਮ ਤੌਰ 'ਤੇ ਤੁਸੀਂ ਦੇਖਿਆ ਵੀ ਪੇਠੇ ਦੇ ਵਿੱਚੋਂ ਪਾਣੀ ਜਾਂ ਕਾਫੀ ਨਿਕਲਿਆ ਆਉਂਦਾ। ਅਗਰ ਤੁਸੀਂ ਇਹਦੇ ਵਿੱਚ ਇੱਕ ਜਾਂ ਅੱਧਾ ਆਲੂ ਪਾ ਦੋਗੇ ਨਾ, ਤਾਂ ਜਿਹੜੀ ਤੁਹਾਡੀ ਸਬਜ਼ੀ ਹੈ ਉਹਨੂੰ ਹੋਰ ਚਾਰ ਚੰਦ ਲੱਗ ਜਾਣਗੇ, ਕਿਉਂਕਿ ਜਿਹੜਾ ਪਾਣੀ ਨਿਕਲ ਗਿਆ ਉਹਨੂੰ ਆਲੂ ਸੋਖ ਲੇਗਾ। ਤੇ ਹੁਣ ਆਪਣੇ ਸਰ੍ਹੋਂ ਦਾ ਤੇਲ ਦੇ ਵਿੱਚ ਇਹਨੂੰ ਬਣਾਵਾਂਗੇ ਆਪਾਂ। ਸਰ੍ਹੋਂ ਦਾ ਤੇਲ ਆਪਣੇ ਘਰ ਦਾ ਹੀ ਹੈਗਾ ਤੇ ਇਹਨੂੰ ਆਪਾਂ ਨੇ ਪਾ ਲਿਆ ਹੈਗਾ। ਇਸ ਦੇ ਵਿੱਚ ਆਪਾਂ ਨੇ ਸਭ ਤੋਂ ਪਹਿਲਾਂ ਕੀ ਪਾਉਣੇ ਨੇ? ਮੇਥੇ। ਮੇਥੇ ਕਮ ਸੇ ਕਮ ਤੁਸੀਂ ਨਾ 3-4 ਚਮਚ ਜ਼ਰੂਰ ਪਾਇਓ, ਜਿਹੜੇ ਮੇਥੇ ਬਿਨਾਂ ਕੈਮੀਕਲ ਵਾਲੇ ਹੋਣ। ਕਈ ਮੇਥਿਆਂ 'ਤੇ ਨਾ ਬੀਜਾਂ 'ਤੇ ਦਵਾਈ ਲੱਗੀ ਹੁੰਦੀ ਹੈ, ਉਹ ਨਹੀਂ ਪਾਉਣੇ ਹੈਗੇ, ਧਿਆਨ ਜ਼ਰੂਰ ਰੱਖਣਾ ਇਸ ਗੱਲ ਦਾ। ਤੇ ਥੋੜ੍ਹਾ ਜਿਹਾ ਜੀਰਾ ਪਾ ਲੈਣਾ। ਜੀਰਾ ਪਰ ਮੈਂ ਅੱਜ ਸਕਿੱਪ ਕਰੂੰਗੀ, ਕਿਉਂਕਿ ਜਲਦਬਾਜ਼ੀ ਹੈ ਮੈਨੂੰ ਥੋੜ੍ਹੀ ਜਿਹੀ, ਮਿਸਤਰੀ ਲੱਗੇ ਹੋਏ ਨੇ ਆਪਣੇ ਹਨੇਰੀ ਜਿਹੀ ਕਰਕੇ, ਉਸ ਦਿਨ ਥੋੜ੍ਹਾ ਜਿਹਾ ਨਾ ਟੀਨਾਂ ਵਗੈਰਾ ਟੁੱਟ ਗਈਆਂ ਸੀ, ਉਸ ਕਰਕੇ। ਤੇ ਹੁਣ ਆਪਾਂ ਇਹਦੇ ਨਾਲ ਹੀ ਲਸਣ ਪਾ ਦਾਂਗੇ। ਲਸਣ ਨੂੰ ਚੰਗੇ ਤਰੀਕੇ ਨਾਲ ਭੁੰਨ ਲੈਣਾ ਆਪਾਂ ਨੇ, ਤੇ ਜੀਰੇ ਨੂੰ, ਸੌਰੀ, ਜੀਰਾ ਤੇ ਆਪਣਾ ਮੇਥੇ ਨੇ ਜਿਹੜੇ, ਇਹਨਾਂ ਨੂੰ ਵੀ ਚੰਗੇ ਤਰੀਕੇ ਨਾਲ ਭੁੰਨ ਲਾਂਗੇ ਆਪਾਂ। ਤੇ ਨਾਲ ਆਪਾਂ ਨੇ ਪਾਤਾ ਕੜ੍ਹੀ ਪੱਤਾ। ਜਿਹੜਾ ਇਹ ਕੜ੍ਹੀ ਪੱਤਾ ਨਾ, ਇਹਦੇ ਨਾਲ ਇਹ ਕੱਦੂ ਦੇ ਵਿੱਚ ਇੰਨਾ ਜ਼ਿਆਦਾ ਫਲੇਵਰ ਆਉਂਦਾ, ਇੰਨਾ ਜ਼ਿਆਦਾ ਟੇਸਟ ਆਉਂਦਾ ਨਾ, ਤੁਸੀਂ ਹੈਰਾਨ ਰਹਿ ਜਾਓਗੇ। ਇਹ ਕੜ੍ਹੀ ਪੱਤਾ ਤੁਸੀਂ ਨਾ ਪੌਦਾ ਲਿਆ ਕੇ 20-25 ਰੁਪਏ ਦਾ ਮਿਲ ਜਾਂਦਾ, ਘਰੇ ਲਗਾ ਲਓ, ਬਹੁਤ ਆਸਾਨੀ ਦੇ ਨਾਲ ਇਹ ਉੱਗ ਪੈਂਦਾ। ਕੋਈ ਇਹਦੇ ਵਿੱਚ ਜ਼ਿਆਦਾ ਦੇਖ ਰੇਖ ਕਰਨ ਦੀ ਲੋੜ ਨਹੀਂ, ਕਿਉਂਕਿ ਮਾਰਕੀਟ ਦੇ ਵਿੱਚੋਂ ਲਵੋਗੇ ਤਾਂ ਤੁਹਾਨੂੰ ਕਾਫੀ ਮਹਿੰਗੀ ਮਿਲਦੀ ਹੈ। ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਭੁੰਨ ਲੈਣਾ। ਫਿਰ ਉਸ ਤੋਂ ਬਾਅਦ ਆਪਾਂ ਪਾਵਾਂਗੇ ਇਸ ਦੇ ਵਿੱਚ ਪਿਆਜ਼। ਤੁਸੀਂ ਇਹਦੇ ਵਿੱਚ ਨਾ ਅਦਰਕ ਵਗੈਰਾ ਵੀ ਪਾ ਸਕਦੇ ਹੋ ਅਗਰ ਤੁਸੀਂ ਪਾਉਣਾ ਚਾਹੁੰਦੇ ਹੋ, ਪਰ ਹਜੇ ਗਰਮੀ ਹੈ, ਅਦਰਕ ਥੋੜ੍ਹਾ ਸਕਿੱਪ ਹੀ ਕਰਾਂਗੇ ਆਪਾਂ। ਤੇ ਹੁਣ ਆਪਾਂ ਨੇ ਜਿਹੜੇ ਪਿਆਜ਼ ਲੰਬੇ ਲੰਬੇ ਕੱਟੇ ਸੀ, ਪਿਆਜ਼ ਥੋੜ੍ਹੇ ਜਿਹੇ ਜ਼ਿਆਦਾ ਹੀ ਲੈਣੇ ਆ ਆਪਾਂ। ਕਈ ਵਾਰੀ ਹੁੰਦਾ ਨਾ ਇੱਕ ਦੋ ਪਿਆਜ਼ ਕੱਟ ਲੈਂਦੇ ਆ ਨਾ ਸਬਜ਼ੀ ਬਣਾਉਣ ਵਾਸਤੇ, ਕਿਉਂਕਿ ਫਿਰ ਹੀ ਉਹਦੇ ਨਾਲ ਸਬਜ਼ੀ ਟੇਸਟੀ ਨਹੀਂ ਬਣਦੀ ਹੈਗੀ। ਇਸ ਤਰੀਕੇ ਦੀ ਨਾ ਵੀਡੀਓ ਦੇਖਣ ਲਈ ਤੁਸੀਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਗਰ ਤੁਸੀਂ ਆਪਣੇ ਚੈਨਲ 'ਤੇ ਨਿਊ ਹੋਵੋਗੇ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਤੁਸੀਂ ਇਸ ਚੀਜ਼ ਨੂੰ ਨਾ ਇੱਕ ਵਾਰੀ ਮੇਰੇ ਤਰੀਕੇ ਨਾਲ ਬਣਾ ਕੇ ਦੇਖਿਓ ਤੇ ਦੇਖਿਓ ਤੁਹਾਡੇ ਘਰ ਦੇ ਕਿਵੇਂ ਤੁਹਾਡੀ ਤਾਰੀਫ ਕਰਦੇ ਨੇ ਤੇ ਕਿੰਨੀ ਟੇਸਟੀ ਇਹ ਸਬਜ਼ੀ ਬਣਦੀ ਹੈ। ਹੁਣ ਇਹਦੇ ਵਿੱਚ ਆਪਾਂ ਨੇ ਪਾਤੇ ਦੋ ਮੀਡੀਅਮ ਸਾਈਜ਼ ਕੱਟੇ ਹੋਏ ਟਮਾਟਰ। ਪਹਿਲਾਂ ਆਪਣੇ ਆਲੂ, ਪਿਆਜ਼ ਸਾਰਾ ਕੁਝ ਭੁੰਨ ਲਿਆ ਤੇ ਹੁਣ ਆਪਾਂ ਟਮਾਟਰ ਪਾ ਕੇ ਥੋੜ੍ਹਾ ਜਿਹਾ ਉਹਨੂੰ ਵੀ ਭੁੰਨ ਲਾਂਗੇ।
ਤੇ ਉਸ ਤੋਂ ਬਾਅਦ ਭੁੰਨਣ ਤੋਂ ਬਾਅਦ ਫਿਰ ਆਪਾਂ ਦੇਖੋ ਕੋਈ ਇਹਦੇ ਵਿੱਚ ਹਜੇ ਤੱਕ ਮਸਾਲਾ ਨਹੀਂ ਐਡ ਕੀਤਾ। ਮਸਾਲਾ ਪਹਿਲਾਂ ਨਹੀਂ ਐਡ ਕਰਨਾ, ਕਿਉਂਕਿ ਜੇ ਪਹਿਲਾਂ ਐਡ ਕਰ ਦਾਂਗੇ ਤਾਂ ਉਹ ਨੀਚੇ ਚਿਪਕਣ ਲੱਗ ਜਾਂਦਾ। ਤੇ ਕਈ ਭੈਣ ਭਰਾਵਾਂ ਨੂੰ ਇਹ ਹੁੰਦਾ ਨਾ ਵੀ ਜਦੋਂ ਬਾਅਦ ਦੇ ਵਿੱਚ ਹਲਦੀ ਵਗੈਰਾ ਪਾਉਣਾ ਆਪਾਂ, ਉਹਦੀ ਸਮੈਲ ਆਉਂਦੀ ਹੈ, ਬਿਲਕੁਲ ਨਹੀਂ ਆਵੇਗੀ। ਜਿਸ ਤਰੀਕੇ ਨਾਲ ਮੈਂ ਤੁਹਾਨੂੰ ਦੱਸੂ ਉਸ ਤਰੀਕੇ ਨਾਲ ਪਾਉਣਾ। ਤੇ ਆਪਾਂ ਨੇ ਹੁਣ ਇਹਦੇ ਵਿੱਚ ਪੇਠਾ ਪਾਤਾ, ਉਹਨੂੰ ਵੀ ਭੁੰਨ ਰਿਹਾ। ਤੇ ਆਪਾਂ ਨੂੰ ਚਾਹੀਦੇ ਨੇ 3 ਚਮਚੇ ਸ਼ੱਕਰ ਤੇ ਬਾਕੀ ਨਮਕ ਮਿਰਚ ਮੈਂ ਇੱਕ ਬਾਉਲ ਦੇ ਵਿੱਚ ਪਾ ਕੇ ਰੱਖਤਾ। ਇਹ ਥੋੜ੍ਹੀ ਜਿਹੀ ਮੈਨੂੰ ਜਲਦੀ ਹੋ ਗਈ ਸੀ ਕਿਉਂਕਿ ਮੈਂ ਧਾਰ ਕੱਢਣ ਜਾਣਾ ਸੀ ਤੇ ਮੰਮੀ ਜੀ ਨੂੰ ਮੈਂ ਖੜ੍ਹਾ ਗਈ ਸੀ ਕਿ ਮੰਮੀ ਤੁਸੀਂ ਇਹ ਚੀਜ਼ਾਂ ਇਹਦੇ ਵਿੱਚ ਪਾ ਦਿਓ। ਤੇ ਉਸ ਤੋਂ ਬਾਅਦ ਮੈਂ ਇੰਨੀ ਬਿਜੀ ਹੋਈ ਆਪਣੇ ਕੰਮਾਂ ਦੇ ਵਿੱਚ ਕਿ ਮੈਂ ਤੁਹਾਨੂੰ ਫਾਈਨਲ ਲੁੱਕ ਦਿਖਾਉਣੀ ਹੀ ਭੁੱਲ ਗਈ ਸੀ। ਤੇ ਹੁਣ ਮੈਂ ਜਦੋਂ ਸਵੇਰੇ ਇਹਨੂੰ ਗਰਮ ਕਰਨ ਲੱਗੀ ਤਾਂ ਮੇਰੇ ਯਾਦ ਆਇਆ ਕਿ ਮੈਂ ਫਾਈਨਲ ਤਾਂ ਦਿਖਾਈ ਹੋਈ ਨਹੀਂ ਹੈ ਆਪਣੇ ਭੈਣ ਭਰਾਵਾਂ ਨੂੰ, ਤੇ ਆਪਾਂ ਤੁਹਾਨੂੰ ਦਿਖਾਉਣੇ ਇਸ ਦੀ ਫਾਈਨਲ ਲੁੱਕ। ਇਸ ਤਰੀਕੇ ਨਾਲ ਮੈਂ ਇਹਨੂੰ ਸਵੇਰੇ ਗਰਮ ਕੀਤਾ ਜਦੋਂ ਨਾ, ਦੇਖੋ ਬਿਲਕੁਲ ਨਾ ਇਹਦੇ ਵਿੱਚ ਪਾਣੀ, ਤੇ ਜਿਵੇਂ ਤੁਸੀਂ ਨਾ ਢਾਬੇ ਦੇ ਉੱਪਰ ਵਿਆਹਾਂ ਸ਼ਾਦੀਆਂ ਦੇ ਵਿੱਚ ਪੇਠੇ ਦੇ ਕੱਦੂ ਦੀ ਸਬਜ਼ੀ ਖਾਂਦੇ ਹੋ ਨਾ, ਬਿਲਕੁਲ ਉਸੇ ਤਰੀਕੇ ਦੀ ਬਣੇਗੀ। ਤੇ ਹੁਣ ਆਪਾਂ ਗਰਮ ਗਰਮ ਰੋਟੀ ਦੇ ਨਾਲ ਖਾਂਦੇ ਹਾਂ ਇਹਨੂੰ। ਵੀਡੀਓ ਚੰਗੀ ਲੱਗੀ ਲਾਈਕ ਜ਼ਰੂਰ ਕਰਨਾ ਜੀ।